ਹਾਂਜੀ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ। ਅੱਜ ਅਸੀਂ ਤੁਹਾਨੂੰ ਤੂੜੀ ਦਾ ਸੀਨ ਦਿਖਾਉਂਦੇ ਆ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਤੂੜੀ ਦੀ ਧੜ ਲੱਗੀ ਹੋਈ ਹੈ। ਇਸ ਤੂੜੀ ਦੀ ਖੇਤੀ ਦੇ ਵਿੱਚ ਬੜੀ ਮਹੱਤਤਾ ਹੈ, ਕਿਉਂਕਿ ਜਿਹੜਾ ਪਸ਼ੂ ਧਨ ਹੈ ਉਹਨੂੰ ਪਾਲਣ ਦੇ ਲਈ ਤੂੜੀ ਬੜੀ ਜ਼ਰੂਰੀ ਹੈ। ਤੁਸੀਂ ਜਾਣਦੇ ਹੋ ਕਿ ਗਾਵਾਂ ਤੇ ਮੱਝਾਂ ਦੇ ਜਿਹੜੇ ਫਾਰਮ ਨੇ ਉਹਨਾਂ ਦੇ ਵਿੱਚ ਤੂੜੀ ਨੂੰ ਵਿਸ਼ੇਸ਼ ਕਰਕੇ ਵਰਤਿਆ ਜਾਂਦਾ ਹੈ। ਤੇ ਇਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਜਿਹੜਾ ਇਸ ਦਾ ਰੇਟ ਵੀ ਇਹ ਸਮੇਂ ਅਨੁਸਾਰ ਘਟਦਾ ਵੱਧਦਾ ਰਹਿੰਦਾ ਹੈ। ਜਿਵੇਂ ਕਿ ਇਸ ਸਾਲ ਹੁਣ ਜਿਹੜਾ ਹਾੜ੍ਹੀ ਦਾ ਸੀਜ਼ਨ ਹੈ 2024 ਦੇ ਵਿੱਚ ਅਪ੍ਰੈਲ 'ਚ ਇਹਦਾ ਰੇਟ ਸਿਰਫ 300 ਰੁਪਈਏ ਜਾਂ ਵੀ 350 ਰੁਪਈਏ ਕੁਆਂਟਲ ਤੱਕ ਹੈ, ਤੇ ਪਿਛਲੇ ਸਾਲ ਇਸੇ ਤੂੜੀ ਦਾ ਰੇਟ 1100 ਰੁਪਈਏ ਤੱਕ ਪਹੁੰਚ ਚੁੱਕਿਆ ਸੀ। ਤੇ ਇਸ ਤਰ੍ਹਾਂ ਕਈ ਵਾਰ ਜਿਹੜੇ ਕਿਸਾਨ ਹੈ ਉਹ ਸਰਦੀਆਂ ਦੇ ਮੌਸਮ ਵਿੱਚ ਤੂੜੀ ਵੇਚ ਕੇ ਵੀ ਆਪਦੇ ਜਿਹੜੇ ਕੋਈ ਘਰੇਲੂ ਆਰਥਿਕ ਸਮੱਸਿਆਵਾਂ ਹੁੰਦੀਆਂ ਨੇ ਉਹਨਾਂ ਨੂੰ ਹੱਲ ਕਰਦੇ ਆ। ਤੇ ਇਵੇਂ ਅਸੀਂ ਜਾਣਦੇ ਹਾਂ ਕਿ ਜਲੰਧਰ ਦੇ ਦਿਹਾਤੀ ਪ੍ਰੋਗਰਾਮ ਦੇ ਵਿੱਚ ਜਦੋਂ ਮੰਡੀਆਂ ਦੇ ਭਾਅ ਦਾ ਵਰਣਨ ਕੀਤਾ ਜਾਂਦਾ ਹੈ, ਤਾਂ ਉਦੋਂ ਸਾਰੀਆਂ ਫਸਲਾਂ ਦੇ ਭਾਅ ਵਿਸ਼ੇਸ਼ ਕਰਕੇ ਜਦੋਂ ਬੋਲੇ ਜਾਂਦੇ ਆ ਤਾਂ ਉਹਨਾਂ ਦੇ ਅਖੀਰ ਦੇ ਵਿੱਚ ਤੂੜੀ ਦਾ ਭਾਅ ਜਿਹੜਾ ਉਹ ਜ਼ਰੂਰ ਬੋਲਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਇੱਕ ਜਿਹੜਾ ਗੀਤ ਹੈ ਉਹ ਪੰਜਾਬੀ ਵਿਰਾਸਤ ਦੇ ਨਾਲ ਜਾਂ ਪੰਜਾਬੀ ਸੱਭਿਆਚਾਰ ਦੇ ਨਾਲ ਜਿਹੜਾ ਸੰਬੰਧਿਤ ਹੁੰਦਾ ਉਹ ਇੱਕ ਗੀਤ ਪੇਸ਼ ਕੀਤਾ ਜਾਂਦਾ ਹੈ। ਇਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਇਹ ਲੰਬੇ ਸਮੇਂ ਤੋਂ ਜਿਹੜੀ ਤੂੜੀ ਹੈ ਉਹ ਸਾਡੇ ਖੇਤੀ ਦਾ ਇੱਕ ਵਿਸ਼ੇਸ਼ ਇੱਕ ਜਾਣੀ ਜਰੀਆ ਹੈਗਾ। ਤੇ ਉਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਤੇ ਇਹ ਤੂੜੀ ਤੰਗਲੀ ਉਹਨਾਂ ਦੇ ਹੱਥਾਂ ਵਿੱਚ ਲੱਕੜ ਦੀਆਂ ਫੜੀਆਂ ਹੋਈਆਂ ਨੇ, ਤੇ ਆਹ ਦੋ ਜਣੇ ਜਿਹੜੇ ਤੂੜੀ ਦੀ ਪੰਡ ਹੈ ਇਹਨੂੰ ਚੁਕਾਈ ਹੈ, ਤੇ ਸਾਹਮਣੇ ਇਹ ਰੇਹੜੀ ਦੇ ਵਿੱਚ ਜਿਹੜਾ ਕਿਸਾਨ ਖੜਾ ਹੈਗਾ ਤੇ ਉਹਨੂੰ ਇਹ ਤੂੜੀ ਦੀ ਪੰਡ ਫੜਾ ਰਿਹਾ ਹੈ। ਤੇ ਇਵੇਂ ਅਸੀਂ ਜਾਣਦੇ ਹਾਂ ਕਿ ਮੈਂ 62 ਸਾਲ ਦਾ ਹੋ ਚੁੱਕਿਆ। ਮੈਂ ਜਦੋਂ ਛੋਟਾ ਬੱਚਾ ਹੁੰਦਾ ਸੀ, ਮੈਨੂੰ ਅੱਛੀ ਤਰ੍ਹਾਂ ਪਤਾ ਹੈ ਕਿ ਸਾਡੇ ਗੱਡਾ ਹੁੰਦਾ, ਉਹ ਗੱਡੇ ਦੇ ਵਿੱਚ 9 ਪੰਡਾਂ ਰੱਖੀਆਂ ਜਾਂਦੀਆਂ। ਤੇ ਹੁਣ ਮੈਂ ਜਿਹੜਾ ਵੀ ਰੇਹੜੀ ਦੇ ਵਿੱਚ ਖੜਾ ਕਿਸਾਨ, ਮੈਂ ਉਹਨੂੰ ਪੁੱਛਦਾ ਵੀ ਤੈਂ ਭਲਾ ਇਸ ਰੇਹੜੀ ਦੇ ਵਿੱਚ ਕਿੰਨੀਆਂ ਕੁ ਵੱਧ ਤੋਂ ਵੱਧ ਪੰਡਾਂ ਲੱਦੀਆਂ ਨੇ?
18 ਤੋਂ ਲੈ ਕੇ 22 ਪੰਡਾਂ।
ਹਾਂਜੀ, ਦੇਖੋ ਦੱਸ ਰਿਹਾ 18 ਤੋਂ ਲੈ ਕੇ 22 ਤੱਕ ਪੰਡਾਂ ਇਹ ਰੇਹੜੀ ਦੇ ਵਿੱਚ ਰੱਖੀਆਂ ਜਾਂਦੀਆਂ। ਹਾਂ, ਕਿਉਂਕਿ ਜਿਹੜਾ ਗੱਡੇ ਦੇ ਵਿੱਚ 9 ਰੱਖੀਆਂ ਜਾਂਦੀਆਂ ਸੀ, ਉਸ ਵਕਤ ਜਿਹੜੀ ਤੂੜੀ ਸੀ ਬੜੀ ਥੋੜੀ ਹੁੰਦੀ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਣਕ ਸੀ ਉਹ ਬੜੀ ਘੱਟ ਹੁੰਦੀ ਸੀ। ਤੇ ਇਸ ਤਰ੍ਹਾਂ ਜਿਹੜੀ ਤੂੜੀ ਆ ਉਹ ਸੁਭਾਵਿਕ ਹੀ ਆ ਕਿ ਉਹਨੇ ਕੁਦਰਤੀ ਤੌਰ ਤੇ ਘੱਟ ਹੋਣਾ ਸੀ। ਤੇ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹ ਰੇਹੜੀ ਦੇ ਵਿੱਚ ਪੰਡਾਂ ਦੀ ਲਦਾਈ ਹੋ ਰਹੀ ਹੈ। ਤੇ ਇਵੇਂ ਜਿਹੜੇ ਕਿਸਾਨ ਆ ਉਹ ਆਪਦੇ ਖੇਤਾਂ ਦੇ ਵਿੱਚੋਂ ਜਿਹੜੀ ਤੂੜੀ ਹੈ ਉਹ ਘਰਾਂ ਦੇ ਵਿੱਚ ਲੈ ਕੇ ਆਉਂਦੇ, ਜਾਂ ਕਿਸੇ ਦੇ ਜਦੋਂ ਜ਼ਿਆਦੇ ਹੋ ਜਾਂਦੀ ਤਾਂ ਖੇਤਾਂ ਦੇ ਵਿੱਚ ਉਦੋਂ ਮੂਸਲ ਜਾਂ ਜਿਹਨੂੰ ਕੁੱਪ ਵਗੈਰਾ ਕਹਿੰਦੇ ਹੁੰਦੇ, ਉਹ ਵੀ ਬੰਨ੍ਹੇ ਜਾਂਦੇ ਸੀ। ਤੇ ਅੱਜ ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਦਰਸ਼ਕੋ ਤੁਹਾਡੇ ਲਈ ਇਹ ਜਿਹੜਾ ਵਿਰਾਸਤੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਰੇਹੜੀ ਖੜ੍ਹੀ ਹੈ ਤੇ ਦੋ ਬਲਦ ਖੜ੍ਹੇ ਆ ਤੇ ਜਿਹੜੇ ਕਿਸਾਨ ਹੈ ਉਹਨਾਂ ਨੇ ਸਾਨੂੰ ਇਹ ਵੀਡੀਓ ਬਣਾਉਣ ਦੇ ਵਿੱਚ ਸਹਾਇਤਾ ਕੀਤੀ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਇਸ Kattu Virasat Channel ਨਾਲ ਜੁੜੇ ਰਹੋਗੇ। ਸਾਡੀ ਇਸ ਵੀਡੀਓ ਨੂੰ ਅੱਗੇ ਫੈਲਾਓ, ਸ਼ੇਅਰ ਕਰੋ ਤੇ ਲਾਈਕ ਕਰੋ, ਤਾਂ ਜੋ ਅਸੀਂ ਖੇਤੀ ਦਾ ਜਿਹੜਾ ਸਾਡਾ ਇਹ ਵਿਰਾਸਤੀ ਕਿੱਤਾ ਹੈ ਉਹਨੂੰ ਅਸੀਂ ਬਚਾਉਣ ਦੇ ਵਿੱਚ, ਜਾਂ ਜਿਹੜੀ ਨੌਜਵਾਨੀ ਹੈ ਜਾਂ ਖਾਸ ਕਰਕੇ ਜਿਹੜੇ ਬੱਚੇ ਅੱਜ ਸਾਡੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਹੈ, ਉਹਨਾਂ ਨੂੰ ਅਸੀਂ ਜਾਣਕਾਰੀਆਂ ਦੇਣ ਦੇ ਲਈ ਇਹ ਵੀਡੀਓ ਬਣਾਈ ਹੈ। ਤੁਹਾਡਾ ਸਭ ਦਾ ਧੰਨਵਾਦ।